Actress and comedian ਅਰਚਨਾ ਪੂਰਨ ਸਿੰਘ, ਜੋ ਕਿ ਹਾਲ ਫਿਲਹਾਲ ਹੀ ਜ਼ਖਮੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਹਾਲ ਫਿਲਹਾਲ ਹੀ ਇਹ ਖਬਰ ਸਾਹਮਣੇ ਆਈ ਕਿ ਅਰਚਨਾ ਪੂਰਨ ਸਿੰਘ ਇੱਕ ਸੀਨ ਦਾ ਸ਼ੂਟ ਕਰ ਰਹੀ ਸੀ। ਇਸ ਦੌਰਾਨ ਇੱਕ ਹਾਦਸਾ ਵਾਪਰਿਆ ਅਤੇ ਉਹ ਪੂਰੀ ਤਰ੍ਹਾਂ ਜ਼ਖਮੀ ਹੋ ਗਈ ਹੈ। ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਆਪਣੀਆਂ ਗੱਲਾਂ ਦੇ ਨਾਲ ਲੋਕਾਂ ਨੂੰ ਹਸਾਉਣ ਵਾਲੀ ਐਕਟ੍ਰੈਸ ਅਰਚਨਾ ਪੂਰਨ ਸਿੰਘ ਦਾ ਬਚਾਅ ਹੋ ਗਿਆ ਹੈ। ਹਾਲ ਹੀ ਦੇ ਵਿੱਚ ਮੁੰਬਈ ਦੇ ਵਿਰਾਰ ਦੇ ਵਿੱਚ ਇੱਕ ਪ੍ਰੋਜੈਕਟ ਦੀ ਸ਼ੂਟਿੰਗ ਦੌਰਾਨ ਸੈੱਟ ਤੇ ਹਾਦਸਾ ਹੋ ਗਿਆ, ਜਿਸ ਦੇ ਵਿੱਚ ਉਹ ਜ਼ਖਮੀ ਹੋ ਗਈ। ਅਭਿਨੇਤਰੀ ਸਵੇਰੇ 5 ਵਜੇ ਦੇ ਕਰੀਬ ਇੱਕ ਸੀਨ ਦੀ ਸ਼ੂਟਿੰਗ ਕਰ ਰਹੀ ਸੀ ਜਦੋਂ ਹਾਦਸਾ ਵਾਪਰਿਆ, ਜਿਸ ਦੇ ਵਿੱਚ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈ। ਇਸ ਘਟਨਾ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਸਰਜਰੀ ਹੋਈ। ਅਰਚਨਾ ਪੂਰਨ ਸਿੰਘ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਵੀ ਸ਼ੇਅਰ ਕੀਤਾ ਹੈ। ਇਸ ਦੇ ਕੈਪਸ਼ਨ ਵਿੱਚ ਲਿਖਿਆ, "ਜੋ ਵੀ ਹੁੰਦਾ ਹੈ ਚੰਗਾ ਹੀ ਹੁੰਦਾ ਹੈ। ਮੈਂ ਇਸ ਤੇ ਵਿਸ਼ਵਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਮੈਂ ਠੀਕ ਹਾਂ, ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਹੁਣ ਮੈਨੂੰ ਅਹਿਸਾਸ ਹੋ ਰਿਹਾ ਹੈ ਕਿ ਸਿਰਫ ਇੱਕ ਹੱਥ ਦੇ ਨਾਲ ਕੁਝ ਵੀ ਕਰਨਾ ਕਿੰਨਾ ਔਖਾ ਹੈ।" ਇੰਸਟਾਗ੍ਰਾਮ ਵੀਡੀਓ ਵਿੱਚ ਦੇਖਿਆ ਗਿਆ ਹੈ ਕਿ ਸ਼ੂਟਿੰਗ ਚੱਲ ਰਹੀ ਹੈ ਅਤੇ ਅਰਚਨਾ ਅਚਾਨਕ ਚੀਕਦੀ ਸੁਣਾਈ ਦਿੰਦੀ ਹੈ। ਫਿਰ ਸਾਰੇ ਉਸ ਨੂੰ ਹਸਪਤਾਲ ਲੈ ਜਾਂਦੇ ਨੇ। ਜਦੋਂ ਅਰਚਨਾ ਦੇ ਬੇਟੇ ਨੂੰ ਉਸ ਦੇ ਐਕਸੀਡੈਂਟ ਅਤੇ ਸਰਜਰੀ ਬਾਰੇ ਪਤਾ ਲੱਗਦਾ ਹੈ ਤਾਂ ਉਹ ਭਾਵੁਕ ਹੋ ਜਾਂਦਾ ਹੈ। ਵੀਡੀਓ ਦੇ ਵਿੱਚ ਅੱਗੇ ਉਸ ਦਾ ਪਤੀ ਪਰਮੀਤ ਦੱਸਦਾ ਹੈ ਕਿ ਅਰਚਨਾ ਦਾ ਐਕਸੀਡੈਂਟ ਹੋ ਗਿਆ ਸੀ ਅਤੇ ਕੱਲ ਉਸ ਦਾ ਆਪਰੇਸ਼ਨ ਹੋਇਆ ਸੀ। ਅਰਚਨਾ ਦੱਸਦੀ ਹੈ ਕਿ ਹੁਣ ਉਸ ਦੇ ਹੱਥ ਦੇ ਵਿੱਚ ਸੋਜ ਘਟ ਗਈ ਹੈ, ਨਹੀਂ ਤਾਂ ਮੇਰੇ ਹੱਥ ਦੇ ਵਿੱਚ ਬਹੁਤ ਸੋਜ ਸੀ, ਮੇਰਾ ਹੱਥ ਬਹੁਤ ਵੱਡਾ ਹੋ ਗਿਆ ਸੀ। ਅਰਚਨਾ ਕਾਫੀ ਮੁਸੀਬਤ ਅਤੇ ਦਰਦ ਦੇ ਵਿੱਚ ਨਜ਼ਰ ਆਈ। ਸੱਟਾਂ ਦੇ ਬਾਵਜੂਦ ਅਰਚਨਾ ਨੂੰ ਇਹ ਕਹਿੰਦੇ ਹੋਏ ਦੇਖਿਆ ਗਿਆ ਕਿ ਉਹ ਜਲਦੀ ਹੀ ਸੈੱਟ ਤੇ ਵਾਪਸੀ ਕਰੇਗੀ। ਅਰਚਨਾ ਨੇ ਖੁਲਾਸਾ ਕੀਤਾ ਕਿ ਉਸਨੇ ਅਭਿਨੇਤਾ ਰਾਜਕੁਮਾਰ ਰਾਓ ਨੂੰ ਸ਼ੂਟਿੰਗ ਅੱਧ ਵਿਚਾਲੇ ਛੱਡਣ ਲਈ ਮੁਆਫੀ ਮੰਗਣ ਲਈ ਨਿੱਜੀ ਤੌਰ ਤੇ ਫੋਨ ਕੀਤਾ ਸੀ ਅਤੇ ਪ੍ਰੋਡਕਸ਼ਨ ਟੀਮ ਨੂੰ ਉਸ ਦੀ ਵਾਪਸੀ ਦਾ ਭਰੋਸਾ ਦਿੱਤਾ ਸੀ। ਇਸ ਦੌਰਾਨ ਉਸ ਦੇ ਪਤੀ ਪਰਮੀਤ ਸੇਠੀ ਨੇ ਚਿੰਤਾ ਪ੍ਰਗਟਾਈ ਕਿ ਉਹ ਆਪਣੀ ਟੁੱਟੀ ਹੋਈ ਗੁੱਟ ਦੇ ਨਾਲ ਫਿਲਮ ਦੀ ਸ਼ੂਟਿੰਗ ਕਿਵੇਂ ਕਰੇਗੀ। ਹਾਲਾਂਕਿ ਅਰਚਨਾ ਪੂਰਨ ਸਿੰਘ ਨੇ ਕਿਹਾ ਕਿ ਉਹ ਆਪਣੀ ਸੱਟ ਨੂੰ ਛੁਪਾਉਣ ਦੇ ਲਈ ਫੁੱਲ ਸਲੀਵ ਪਹਿਨੇਗੀ ਅਤੇ ਹਰ ਰੋਜ਼ 3 ਘੰਟੇ ਦੇ ਛੋਟੇ ਸ਼ਡਿਊਲ ਦੇ ਨਾਲ ਸ਼ੂਟਿੰਗ ਕਰੇਗੀ।